ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਪਹੁੰਚੇ ਆਪਾਂ ਮਾਘੀ ਮੇਲੇ ਤੇ, ਮਿਲਾਉਂਦੇ ਹਾਂ ਤੁਹਾਨੂੰ ਬਾਈ ਜੀ ਹਰਿਆਣਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ ਜੀ।
ਕੀ ਨਾਮ ਆ ਬਾਈ ਜੀ ਆਪਣਾ ਜੀ?
ਮੇਰਾ ਨਾਂ ਟਰਨੀ ਸੰਧੂ ਹੈ ਜੀ।
ਠੀਕ ਹੈ ਜੀ। ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਆਪਣਾ ਸੱਕਾਂ ਵਾਲੀ ਹੈ ਜੀ।
ਸੱਕਾਂ ਵਾਲੀ, ਠੀਕ ਹੈ ਜੀ।
ਹਾਂਜੀ।
ਤੇ ਇਹ ਆਪਣਾ ਬਾਈ ਜੀ ਘੋੜੇ ਬਾਰੇ, ਘੋੜੇ ਦਾ ਕੀ ਨਾਮ ਹੈ ਜੀ ਆਪਣਾ?
ਇਹ ਵਛੇਰਾ ਜੀ, ਚਾਰ ਦੰਦ।
ਅੱਛਾ ਜੀ,
ਵਛੇਰੇ ਦਾ ਨਾਂ ਹੈਗਾ ਨਰਸਿਮਾ।
ਨਰਸਿਮਾ। ਕਿਹੜੀ ਲਾਈਨ ਦਾ ਜੀ?
ਇਹ ਲਾਈਨ ਰਾਜੂ ਡੋਡ ਵਾਲੀ ਲਾਈਨ ਦਾ ਜੀ। ਇਹ ਗਲੈਕਸੀ ਘੋੜੇ ਦਾ ਜਿਹੜਾ ਪੰਡਾਲ ਸਟੱਡ ਫਾਰਮ ਵਾਲਿਆਂ ਕੋਲੇ ਗਲੈਕਸੀ ਘੋੜਾ ਸੀ, ਇਹ ਉਹਦਾ ਜੀ।
ਹਾਂਜੀ, ਉਹਦਾ ਬੱਚਾ ਹੈ।
ਹਾਂਜੀ।
ਤੇ ਮਾਂ ਦੀ ਕਿਹੜੀ ਲਾਈਨ ਹੈ ਜੀ?
ਮਾਂ ਦੀ ਹਬੋਰ ਲਾਈਨ ਦੀ ਹੈ ਜੀ, ਨੁਕਰੀ ਘੋੜੀ ਬਹੁਤ ਚੰਗੀ।
ਅੱਛਾ, ਠੀਕ ਹੈ ਜੀ। ਤੇ ਆਪਣੇ ਬਾਈ ਜੀ ਇਹ ਸਟੱਡ ਸਰਵਿਸ ਲਈ ਵੀ ਤੁਸੀਂ ਛੱਡਦੇ ਹੋ ਘੋੜੇ ਨੂੰ?
ਹਾਂਜੀ, ਛੱਡਦੇ ਆ ਜੀ। ਇਹ ਤੋਂ 5-6 ਇਹਦੇ ਰਿਜ਼ਲਟ ਆ ਗਏ, ਬਹੁਤ ਸੋਹਣੇ ਆਏ ਆ।
ਅੱਛਾ ਜੀ। ਤੇ ਰਿਜ਼ਲਟ ਕਿਵੇਂ, ਵਧੀਆ ਪੂਰੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ। ਤੇ ਇਹਦੀ ਹਾਈਟ ਘੋੜੇ ਦੀ?
ਹਾਈਟ ਹੈਗੀ ਹੈ 67, 67 ਇੰਚ ਹੈਗੀ ਹੈ।
ਠੀਕ ਹੈ। ਹਜੇ ਹੋਰ ਵੀ ਕਰੂਗਾ ਕਿ ਨਹੀਂ?
ਉਮੀਦ ਹੈ ਕਰਨੀ ਚਾਹੀਦੀ, ਚਾਰ ਦੰਦ ਇੰਚ 1.5 ਇੰਚ ਕਰੂਗਾ ਜੀ।
ਕਰਨੀ ਚਾਹੀਦੀ ਹੈ ਨਾ।
ਹਾਂਜੀ।
ਠੀਕ ਹੈ ਬਾਈ ਜੀ। ਤੇ ਆਪਣੇ ਸਟੱਡ ਸਰਵਿਸ ਕੀ ਫੀਸ ਲੈਣੀ ਜੀ?
ਜਿੰਨੀ ਖੁਸ਼ ਹੋ ਕੇ ਦੇ ਦੇ ਅਗਲਾ।
ਉਹ ਨਹੀਂ ਹੈ।
ਹਾਂਜੀ, ਜਿੰਨੀ ਅਗਲੇ ਨੂੰ ਜਾਇਜ਼ ਲੱਗੇ।
ਠੀਕ ਹੈ, ਠੀਕ ਹੈ। ਦੋਸਤੋ ਦੇਖ ਲਓ ਤੁਸੀਂ, ਇੱਥੋਂ ਪਤਾ ਲੱਗਦਾ ਜਿਹੜੇ ਸਹੀ ਮਤਲਬ ਘੋੜਿਆਂ ਵਾਲੇ, ਇਹ ਨਹੀਂ ਵੀ ਕੋਈ 2 ਲੱਖ ਫੀਸ ਲੈ ਲਈ ਜਾਂ 2.5 ਲੱਖ ਲੈ ਲਈ। ਬਾਈ ਹਰਿਆਂ ਨੂੰ ਦੇਖੋ ਵੀ ਜਿੰਨੀ ਅਗਲਾ ਖੁਸ਼ ਹੋ ਕੇ, ਕਈ ਵਾਰੀ ਹੁਣ ਬੰਦੇ ਦੀ ਪਹੁੰਚ ਨਹੀਂ ਹੁੰਦੀ।
ਜ਼ਿਮੀਂਦਾਰ ਭਰਾ ਜੇ ਕੋਈ ਨਹੀਂ ਦੇ ਸਕਦਾਗਾ, ਕੋਈ ਛੋਟਾ ਜ਼ਿਮੀਂਦਾਰ, ਆਪਾਂ 1 ਰੁਪਈਆ ਵੀ ਨਹੀਂ ਚਾਰਜ ਲੈਣਾ।
ਹਾਂਜੀ, 1 ਰੁਪਈਆ ਵੀ ਜਿੰਨੀ ਅਗਲਾ ਦੇ ਸਕਦਾ।
ਹਾਂਜੀ
ਜੇ ਹੁਣ ਬੰਦਾ ਅਗਲੇ ਦੀ ਪਹੁੰਚ ਹੈਗੀ 11,000 ਦੀ, ਆਹ ਮੰਗ ਲਏ 51,000, ਮਤਲਬ ਅਗਲੇ 51,000 ਮੰਗ ਲਿਆ, ਫਿਰ ਉਹ ਭਰਾ ਨਹੀਂ ਪਾਉਂਦਾ ਉੱਥੋਂ ਘੋੜੀ।
ਹਾਂਜੀ। ਨਹੀਂ, ਉਹ ਜਿਹੜੀਆਂ ਵੱਧ ਫੀਸਾਂ ਨੇ ਛੋਟਾ ਜ਼ਿਮੀਂਦਾਰ ਮਾਰਤਾ ਜੀ, ਸ਼ੌਂਕ ਮਾਰਤਾ ਲੋਕਾਂ ਦਾ।
ਹੂੰ ਹੂੰ ਹਾਂਜੀ
ਠੀਕ ਹੈ ਜੀ, ਫੀਸ ਜਾਇਜ਼ ਰੱਖਣੀ ਚਾਹੀਦੀ ਹੈ।
ਜੀ,
ਆਪਣੇ ਆਪ 'ਤੇ ਖੁੱਲ੍ਹਾ ਹੈਗਾ ਇਹ ਸਿਸਟਮ, ਜਿੰਨੇ ਮਰਜ਼ੀ ਚਾਂਸ ਲਵੇ ਅਗਲਾ ਕੋਲ।
ਉਹੀ ਗੱਲ ਹੈ ਨਾ ਜੀ।
ਹਾਂਜੀ, ਅਤੇ ਫੀਸ ਦਾ ਵੀ ਕੋਈ ਚੱਕਰ ਨਹੀਂ ਆਪਾਂ ਨੂੰ।
ਫੇਰ ਹੀ ਅਗਲਾ ਵੀ ਜਿਹੜੇ ਹੁਣ ਬੰਦੇ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਆ, ਮਤਲਬ ਕਿ ਇਹਨੂੰ ਘੋੜਿਆਂ ਦਾ ਸ਼ੌਂਕ ਆ, ਉਹ ਇਹਨਾਂ ਚੀਜ਼ਾਂ ਕਰਕੇ ਹੀ ਤਾਂ ਮਤਲਬ ਵੀ ਆ ਨਹੀਂ ਪਾਉਂਦੇ, ਰੇਟ ਵੱਧ ਜਾਂ ਕਰਕੇ ਉਹਨੂੰ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਵੀ ਤੁਸੀਂ ਜਿਹੜੀ ਤੁਹਾਡੀ ਗੱਲ ਮਤਲਬ ਤੁਸੀਂ ਕਹੀ ਆਪਾਂ ਨੂੰ, ਜਿੰਨੀ ਅਗਲਾ ਖੁਸ਼ ਹੋ ਕੇ ਦੇ ਸਕੇ, ਵੀ ਇਹ ਚੀਜ਼ ਦਾ ਬਹੁਤ ਫਰਕ ਪੈਂਦਾ ਜੀ। ਨਵੇਂ ਬੰਦੇ ਅਗਲਾ ਕਹਿੰਦਾ ਯਾਰ ਵਾਕਈ ਵੀ ਉਹਨਾਂ ਦਾ ਘੋੜਾ ਭਰਾਓ, ਬੱਚਾ ਲੈ ਲਓ, ਹਨਾ ਗਾਂਹ।
ਜੇ ਤੁਸੀਂ ਨਵੇਂ ਬੰਦਿਆਂ 'ਚ ਸ਼ੌਂਕ ਪੈਦਾ ਕਰਨਾ ਨਹੀਂ ਤੇ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਹੀ ਪੈਣਾ ਵੀ ਉਹਦੀ ਗੁੰਜਾਇਸ਼ ਕਿੰਨੀ ਕੁ, ਕਿੰਨੀ ਕੁ ਫੀਸ ਦੇ ਸਕਦਾ, ਅਤੇ ਕਿਸੇ ਦਾ ਗਲ ਨਹੀਂ ਵੱਢਣਾ ਗਾ।
ਹਾਂਜੀ, ਬਿਲਕੁਲ ਜੀ। ਜੀ ਜੀ ਬਿਲਕੁਲ
ਜਾਇਜ਼ ਜਿਹਾ ਹੋਵੇ ਅਤੇ ਘਾਟੇਵੰਦ ਸੌਦਾ ਨਹੀਂ ਗਾ।
ਜੀ,
ਅਤੇ ਨਵੇਂ ਮੁੰਡੇ ਮੰਨ ਲਾ ਜਿਹੜੀ ਜਨਰੇਸ਼ਨ ਨਾਲ ਜੋੜਨ ਵਾਸਤੇ ਅਗਲੇ ਦੀ ਪਹੁੰਚ ਨਹੀਂ ਹੁੰਦੀ, ਸ਼ੌਂਕ ਹੁੰਦਾ, ਪਰ ਉਹ ਇਸ ਨਾਲ ਵੱਧ ਫੀਸਾਂ ਦੇ ਚੱਕਰ ਦੇ ਵਿੱਚ ਉਹਦਾ ਸ਼ੌਂਕ ਮਰ ਜਾਂਦਾ ਫੀਸ ਦੇ ਅੱਗੇ ਆ ਕੇ।
ਬਿਲਕੁਲ ਜੀ। ਹਾਂਜੀ, ਸ਼ੌਕ ਮਰ। ਹੋਰ ਕੋਈ ਨਵੀਂ ਕੋਈ ਆਪਣੇ ਜਿਹੜੇ ਬੰਦੇ ਆਉਣਾ ਚਾਹੁੰਦੇ ਆ ਇਸ ਲਾਈਨ 'ਚ, ਉਹਨਾਂ ਨੂੰ ਕੋਈ ਸਿੱਖਿਆ
ਕੁਛ ਨਹੀਂ ਬਾਈ ਜੀ, ਆਪਦਾ ਇਹ ਹੈ, ਜੇ ਤੁਸੀਂ ਸ਼ੌਂਕ ਨਾਲ ਰੱਖੋ ਤਾਂ, ਜੇ ਤੁਹਾਨੂੰ ਦਿਲੋਂ ਸ਼ੌਂਕ ਆ ਵੇਖ ਕੇ ਨਾ ਰੱਖੋ, ਅਤੇ ਜੇ ਸਹੀ ਢੰਗ ਨਾਲ ਸੰਭਾਲ ਸਕਦੇ ਆ ਤਾਂ ਵੇਖ ਕੇ ਪੰਗਾ ਨਹੀਂ।
ਜੀ? ਕਿ ਕਿਸੇ ਨੂੰ ਵੇਖ ਕੇ ਨਾ ਪੰਗਾ ਲਓ।
ਜੇ ਤੁਸੀਂ ਟਾਈਮ ਦੇ ਸਕਦੇ ਆ ਤੇ ਬਹੁਤ ਵਧੀਆ ਸ਼ੌਂਕ ਹੈ, ਰਾਈਡਿੰਗ ਕਰੋ, ਸਿਹਤ ਵਾਸਤੇ ਵੀ ਵਧੀਆ।
ਸਹੀ ਗੱਲ ਹੈ ਜੀ।
ਅਤੇ ਇਹ ਨਹੀਂ ਗਾ ਵੀ ਉਹ ਘੋੜੇ ਰੱਖਦਾ ਅਤੇ ਸ਼ਾਇਦ ਉਹ ਵਿਹਲਾ ਰਹਿੰਦਾ ਹੋਣਾ, ਇਹ ਵਿਹਲੇ ਰਹਿਣ ਵਾਲਾ ਕੰਮ ਨਹੀਂ ਗਾ।
ਹੂੰ
ਜੇ ਤੁਸੀਂ ਕੰਮ ਕਰਨਾ ਸ਼ੌਂਕ ਨਾਲ ਕਰੋ, ਰੱਖੋ, ਜੇ ਤੁਸੀਂ ਟਾਈਮ ਦੇ ਸਕਦੇ ਆ ਤਾਂ।
ਜੀ ਜੀ।
ਉਹੀ ਗੱਲ ਆ ਨਾ ਬਾਈ ਜੀ ਵੀ ਸ਼ੌਂਕ ਆ ਜਿਹੜੇ ਟਾਈਮ ਨਾਲ ਹੀ, ਟਾਈਮ ਜੇ ਹੈਗਾ ਤਾਂ ਤਾਂ ਹੀ ਸ਼ੌਂਕ ਪੂਰੇ ਹੁੰਦੇ ਆ ਨਾ।
ਬਿਲਕੁਲ ਜੀ ਬਿਲਕੁਲ।
ਵੀ ਐਵੇਂ ਆਪਾਂ ਕਿਸੇ ਨੂੰ ਦੇਖ ਕੇ ਮਤਲਬ ਕਹਿ ਦਈਏ ਵੀ 10 ਲੱਖ ਆਪਣੇ ਕੋਲ ਹੈਗਾ ਆਪਾਂ ਲਾ ਦਈਏ, ਉਹਦੀ ਆਪਾਂ ਨੂੰ ਨੌਲੇਜ ਨਾ ਹੋਵੇ ਤਾਂ ਗਾਂਹ ਬੰਦਾ ਮਤਲਬ ਜਦੋਂ ਨੌਲੇਜ ਨਹੀਂ ਹੁੰਦੀ ਘਾਟਾ ਖਾ ਪੈਂਦਾ, ਤੇ ਫਿਰ ਉਹ ਗਾਂਹ ਵੀ ਅਗਲਿਆਂ ਕਹਿੰਦਾ ਯਾਰ ਇਹਨਾਂ ਇਸ ਚੀਜ਼ 'ਚ ਕੋਈ ਫਾਇਦਾ ਨਹੀਂ।
ਦੇਖ, ਸਹੀ ਗੱਲ ਹੈ। ਪਤਾ ਕੀ ਗੱਲ ਆ ਜੀ, ਜੇ ਤੁਸੀਂ ਲੈ ਲਿਆ ਦੇ ਲੋਕਾਂ ਨੂੰ ਦੇਖ ਕੇ ਤੇ ਤੁਹਾਡਾ ਕਿੱਲੇ ਤੇ ਖੜਾ ਹੀ ਸੁੱਕ ਜੇ, ਉਹਦਾ ਕੀ ਫਾਇਦਾ?
ਹਾਂਜੀ ਹਾਂਜੀ, ਠੀਕ, ਕੋਈ ਫਾਇਦਾ ਨਹੀਂ।
ਠੀਕ ਹੈ, ਜੇ ਟਾਈਮ ਦੇ ਸਕਦੇ ਆ ਤੇ ਘਰਦਿਆਂ ਦਾ ਪੈਸਾ ਬਰਬਾਦ ਕਰੋ, ਤੇ ਜੇ ਨਹੀਂ ਟਾਈਮ ਦੇ ਸਕਦੇ ਤੇ ਇਸ ਕੰਮ ਦੇ ਬਿਲਕੁਲ ਨੇੜੇ ਵੀ ਨਾ ਜਾਓ।
ਹਾਂਜੀ ਜੀ, ਠੀਕ ਹੈ ਜੀ। ਹੋਰ ਵੀ ਆਪਾਂ ਬਾਈ ਜੀ ਜਾਨਵਰ ਆਪਣੇ ਕੋਲ ਹੈਗੇ ਘਰੇ?
ਜਾਨਵਰ ਹੈਗੇ ਆ ਜੀ, ਇੱਕ ਹੋਰ ਆਪਣੇ ਕੋਲੇ ਘੋੜਾ ਵੱਡਾ 6 ਸਾਲ ਦਾ ਅਲਵੰਦ ਘੋੜੇ ਦਾ ਹੋਸਲ, ਤੇ ਬਾਕੀ 7-8 ਜਾਨਵਰ ਘਰ ਹੈਗੇ ਆ।
ਅੱਛਾ ਜੀ, ਠੀਕ ਹੈ ਜੀ। ਆਪਣਾ ਮਤਲਬ ਵੀ ਸੇਲ ਵੀ ਕਰਦੇ ਆਪਾਂ?
ਸੇਲ ਪਰਚੇਜ਼ ਦਾ ਵੀ ਕਰ ਲਈਦਾ, ਪਰ ਜ਼ਿਆਦਾ ਬਰੀਡਿੰਗ ਦਾ ਕੰਮ ਹੀ ਆਪਣਾ ਹੀ।
ਠੀਕ ਹੈ। ਆਹ ਹੋਮ ਬਰੀਡ ਇਹ ਆਪਣਾ ਬੱਚਾ ਹੋਮ ਬਰੀਡ ਦਾ ਇਹ?
ਇਹ ਬੱਚਾ ਨਹੀਂ ਆਪਾਂ ਲਿਆ ਸੀ 6 ਮਹੀਨੇ, ਪਰਲਾ ਘੋੜਾ ਵੀ ਆਪਾਂ ਲਿਆ ਸੀਗਾ ਵੱਡਾ ਹੀ ਜੈਪੁਰ ਤੋਂ।
ਅੱਛਾ, ਤੇ ਜਿਹੜਾ ਪਰਲਾ ਘੋੜਾ ਜੀ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਘਰੇ ਬੱਚੇ ਹੈਗੇ ਆ ਦੋ।
ਹੋਮ ਬਰੀਡ ਆਪਣਾ ਘਰ ਦੀ ਬਰੀਡ? ਠੀਕ ਹੈ ਜੀ। ਉਹ ਵਛੇਰੀ ਹੈ ਜਾਂ ਵਛੇਰਾ ਜੀ?
ਹਾਂਜੀ, ਦੋ ਕੋਲਟ ਹੈਗੇ ਆ ਜੀ ਤੇ 4 ਘੋੜੀਆਂ ਹੈਗੀਆਂ।
ਅੱਛਾ ਜੀ, ਠੀਕ ਹੈ ਜੀ। ਉਹ ਹੋਮ ਬਰੀਡ ਹੈ ਜੀ?
ਹਾਂਜੀ, ਉਹ ਹੋਮ ਬਰੀਡ ਹੈ।
ਠੀਕ ਹੈ, ਠੀਕ ਹੈ। ਸੋ ਦੋਸਤੋ, ਜੇ ਤੁਸੀਂ ਵੀ ਆਪਣੇ ਘੋੜਿਆਂ ਬਾਰੇ ਕੋਈ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਜਾਂ ਸਟੱਡ ਸਰਵਿਸ ਲੈਣੀ ਹੋਵੇ ਤਾਂ ਬਾਈ ਜੀ ਹਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸੱਕਾਂ ਵਾਲੀ ਬਾਈ ਜੀ ਦਾ ਪਿੰਡ ਹੈ। ਤੇ ਕੀ ਨਾਮ ਆਪਣੇ stud farm?
ਟਰਨੀ ਆਪਣਾ SP Sandhu stud farm ਹੈ ਜੀ।
SP Sandhu stud farm ਹੈ ਜੀ। ਬਾਈ ਹਰਿਆਂ ਦਾ ਨਾਮ ਹੈਗਾ ਟਰਨੀ ਸੰਧੂ।
ਹਾਂਜੀ,
ਤੇ ਬਾਈ ਹਰਿਆਂ ਦਾ ਨੰਬਰ ਤੁਹਾਨੂੰ ਦੱਸ ਦਿੰਦੇ ਜੀ। ਕੀ ਨੰਬਰ ਹੈ ਬਾਈ ਜੀ ਆਪਣਾ?
ਆਪਣਾ 9815321634, 98153 21634।
ਠੀਕ ਹੈ ਜੀ, ਠੀਕ ਹੈ ਜੀ। 53 98 153 21634।
ਹਾਂਜੀ,
ਸੋ ਦੋਸਤੋ, ਮੰਨ ਲਓ ਵੀ ਤੁਹਾਨੂੰ ਹੋਰ ਵੀ ਜੇ ਕੋਈ ਤੁਸੀਂ ਘੋੜਿਆਂ ਬਾਰੇ ਜਾਣਕਾਰੀ ਜਾਂ ਲੈਣੀ ਚਾਹੁੰਦੇ ਹੋਵੋਗੇ ਤਾਂ ਬਾਈ ਹਰਾਂ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਆਪਣੇ ਚੈਨਲ 'ਤੇ ਵੀ ਆਪਾਂ ਹੋਰ ਵੀ ਵੀਡੀਓ ਤੁਹਾਡੇ ਲਈ ਨਵੀਆਂ ਨਵੀਆਂ ਲੈ ਕੇ ਆਉਂਦੇ ਰਹਾਂਗੇ। ਤੇ ਸੋ ਦੋਸਤੋ, ਤੁਸੀਂ ਸਾਨੂੰ ਬਹੁਤ ਸਾਰਾ ਪਿਆਰ ਦੇਣਾ ਵੀਡੀਓ ਨੂੰ, ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਜਾਂ ਜਿਹੜੀ ਨੌਲੇਜ ਬਾਈ ਹਰਾਂ ਨੇ ਦਿੱਤੀ ਹੈ ਆਪਾਂ ਨੂੰ, ਤਾਂ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਿਓ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਭਰਾ ਜੀ।
ਠੀਕ ਹੈ।